ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਵਲੌਗ। ਅੱਜ ਆਪਾਂ ਨੇ ਕਾਫ਼ੀ ਟਾਈਮ ਬਾਅਦ ਵਲੌਗ ਬਣਾਇਆ ਹਨਾ, ਤੇ ਉਹ ਵੀ ਬੱਬੂ ਦੀਦੀ ਬੱਚਿਆਂ ਨਾਲ ਮਸਤੀ ਕਰ ਰਹੇ ਤੇ ਮੈਂ ਕਿਹਾ ਚਲੋ ਵਲੌਗ ਬਣਾ ਲੈਂਦੇ ਆ। ਤੇ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਬੱਬੂ ਦੀਦੀ ਬੱਚਿਆਂ ਨਾਲ ਕੀ ਮਸਤੀ ਕਰ ਰਹੇ ਤੇ ਹਨਾ। ਤੁਹਾਨੂੰ ਪਤਾ ਹੀ ਆ ਹਨਾ ਵੀ ਬਾਪੂ ਜੀ ਨੂੰ ਅੱਜ ਗਿਆਂ ਨੂੰ 3 ਮਹੀਨੇ 8 ਦਿਨ ਹੋ ਗਏ ਨੇ ਉੱਪਰ। ਅੱਜ 8 ਤਰੀਕ ਹੋ ਗਈ, 8 ਤਰੀਕ ਦਾ ਉਹਨਾਂ ਦਾ ਭੋਗ ਸੀ। ਤੇ ਇਹਨਾਂ ਤੋਂ ਬਿਨਾਂ ਤਾਂ ਵਲੌਗ ਬਣਾਉਣ ਨੂੰ ਵੀ ਜੀ ਨਹੀਂ ਕਰਦਾ ਤੀ। ਤੇ ਅੱਜ ਬਸ ਬੱਬੂ ਦੀਦੀ ਵਲੌਗ ਬਣਾ ਰਹੇ ਤੇ ਆਹ ਬੱਚਿਆਂ ਨਾਲ ਖੇਡ ਰਹੇ ਤੇ ਮੈਂ ਤਾਂ ਕਰਕੇ ਵਲੌਗ ਬਣਾਉਣ ਲੱਗ ਗਈ। ਤੇ ਚਲੋ ਆਪਾਂ ਹੁਣ ਬੱਚਿਆਂ ਕੋਲ ਚੱਲਦੇ ਆਂ, ਮਿਲਾਉਂਦੇ ਆਂ ਤੁਹਾਨੂੰ।
ਅੱਛਾ, ਤੂੰ ਕੰਮ ਆਪ ਕਰਦਾ ਕਿ ਕੁੜੀਆਂ ਤੋਂ ਕਰਾ ਕੇ ਲਿਆਉਣਾ?
ਖੁਦ ਕਰਦਾ। ਕੋਈ ਮੈਂ ਭੁੱਲਿਆ ਨਾ ਹੁੰਦਾ, ਬਸ ਮੇਰੀ ਕਾਪੀ ਦੇਖ ਕੇ ਕਰਦਾ ਹੁੰਦਾ।
ਅੱਛਾ, ਤੇਰੀ ਕਾਪੀ ਤੇ ਚੀਟਿੰਗ ਕਰਦਾ ਪੁੱਤ ਇਹ?
ਹਾਂ, ਇੱਕ ਦਿਨ ਮੈਮ ਨੇ ਹੋਮਵਰਕ ਦਿੱਤਾ ਹੈ, ਇਹ ਯਾਦ ਨਹੀਂ ਮੈਂਨੇ ਇਹਨੂੰ ਪਾਸ ਯਾਦ ਕੀਤਾ। ਕਹਿੰਦਾ ਜਲਦੀ ਕਾਪੀ ਕੱਢ, ਜਲਦੀ ਜਲਦੀ ਕਾਪੀ ਕੱਢ ਯਾਰ, ਜਲਦੀ।
ਹਾਏ, ਲੈ ਮੁੰਡੇ ਤਾਂ ਹੁੰਦੇ ਹੀ ਇਹੋ ਜਿਹੇ ਨੇ ਹਨਾ। ਗਾਣਾ ਤਾਂ ਸੁਣਾ ਦੋ ਵੀਰ ਜੀ ਫਿਰ।
ਗਾਣਾ ਕਿਹੜਾ?
ਸੁਣਾ ਤਾਂ ਚੱਜ ਨਾਲ ਬਹਿ ਕੇ ਸੁਣਾ ਇੱਥੇ। ਤੁਸੀਂ ਆਣਾ
ਧਾਰਮਿਕ ਹੀ ਅੱਜ ਦੇ ਵਿੱਚ।
ਧਾਰਮਿਕ ਸੁਣਾ ਦੀ। ਆ ਜਾ, ਆ ਜਾ, ਉਨੀ ਚਿਰ ਯਾਦ ਕਰ, ਆਪਾਂ ਫਿਰ ਦੁਬਾਰਾ ਲਾਉਂਦੇ ਆ।
ਮੈਨੂੰ ਤਾਂ ਆਉਂਦਾ।
ਆ ਜਾ, ਕਿਹੜਾ ਸੁਣਾਏਗਾ? ਪਹਿਲੇ ਚੱਪਲਾਂ ਪਾਸੇ ਕਰ, ਆ ਵੀ ਪਾਸੇ ਕਰ। ਹੌਲੀ ਹੌਲੀ ਸੁਣਾਈ, ਠੀਕ ਹੈ? ਇਹ ਇੱਕ ਮਿੰਟ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਡਾ ਕਾਕਾ ਕਹਿੰਦਾ, ਭੂਜੀ ਮੈਂ ਤੈਨੂੰ ਕੁਛ ਸੁਣਾਊਂਗਾ, ਅੱਜ ਬਾਬਾ ਜੀ ਦਾ ਜਨਮ ਦਿਨ ਆ, ਨਾਲੇ ਗੁਰਪੁਰਬ ਆ, ਹਨਾ? ਤੇ ਸੁਣਾ ਪੁੱਤ।
ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਸੀ ਖੜੀ। ਤੋਰ ਪੋਤੇ ਹੱਥੀਂ ਚੁੱਪ ਤੇ ਚਪੀਤੀ ਹੋਵੇਗੀ। ਹਾਂ, ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਖੱਟਿਆ ਵੇ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨੀ ਨਮਕ ਹਰਾਮੀਆ। ਝੁਕੇ ਨੀ ਸੀ ਕਿਸੇ ਅੱਗੇ, ਗੱਜਦੇ ਜੈਕਾਰੇ ਸੀ। ਸਿਦਕਾਂ ਦੇ ਪੱਕੇ ਕਿੱਥੋਂ ਵੈਰ ਵੈਰੀ ਕੋਲੋਂ ਹਾਰੇ ਸੀ, ਸੋਚੋ ਸਿੱਖੀ ਲਈ ਕਿੰਨੀ ਪ੍ਰੀਤੀ ਹੋਵੇਗੀ। ਹਾਂ, ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਰੇ ਭੈਣ ਭਰਾਵਾਂ ਨੂੰ ਕਹਿ ਦਿਓ ਕਿ ਜੇ ਮੈਂ ਵਧੀਆ ਗਾਇਆ, ਤੁਹਾਨੂੰ ਚੰਗਾ ਲੱਗਿਆ, ਸ਼ੇਅਰ ਕਰ ਦਿਓ। ਕਹਿ ਦਿਓ।
ਜੇ ਸਾਰੇ ਭੈਣ ਭਰਾਵਾਂ ਨੂੰ ਜੇ ਮੇਰਾ ਗਾਣਾ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ।
Thank you.
Thank you.
Comment ਕਰਕੇ ਜ਼ਰੂਰ ਦੱਸਿਓ।
ਸੋਹਣਾ ਗਾਉਂਦਾ ਹੈ। ਭੈਣ ਜੀ ਦੀ ਫੋਟੋ ਹੀ ਬੜੀ ਸੋਹਣੀ ਆ ਗਈ ਲੈ। ਖਿੱਚੀ ਗਈ।
ਬੋਲੀਆਂ ਵੀ ਹੋ ਗਈਆਂ। ਗੋਲ ਗੱਪੇ ਵੇਚਦਾ।
ਚਲੋ।
ਉਹ ਕਿਹਨੇ ਚਲਾ ਰੱਖਿਆ?
ਕਹਿੰਦੇ ਵੀ ਮੈਂ ਬਣਾਉਂਗੀ ਭੂਜੀ ਤੇ ਤੁਸੀਂ ਮੇਰੀ ਸੋਹਣੀ ਸੋਹਣੀ ਵੀਡੀਓ ਬਣਾਇਓ। ਤੇ ਬੋਲ ਕੀ ਸੁਣਾਏਗੀ ਪੁੱਤ?
ਮੈਂ ਬੋਲੀਆਂ।
ਬੋਲੀਆਂ ਸੁਣਾਏਗੀ? ਉਹ ਭਾਈ ਤੇਰਾ ਦੇਖ ਲੈ ਕਿੰਨਾ ਸੋਹਣਾ ਸੁਣਾ ਕੇ, ਤੇਰੇ ਤੇ ਆਹੀ ਉਮੀਦ ਸੀ ਸਾਨੂੰ।
ਵਾਰੀ ਵਰਸੀ ਖਟਣ ਗਿਆ ਸੀ, ਵਾਰੀ ਵਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ, ਖੱਟ ਕੇ ਲਿਆਂਦੇ ਛੋਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾਂ ਓਹਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾਂ ਓਹਲੇ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ, ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ, ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਚੂੰ ਚਾਂ ਕਰਕੇ ਉਡਾ ਦਿੰਨੀ ਆਂ, ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ, ਨੀ ਤੈਨੂੰ ਗਿੱਧੇ 'ਚ ਨੱਚਣਾ ਸਿਖਾ ਦਿੰਨੀ ਆਂ ਨੀ।
ਵੈਸੇ ਪੁੱਤ ਮੈਨੂੰ ਐਂ ਦੱਸ, ਇਹ ਸੱਸ ਨਾਲ ਕੋਈ ਪਿਛਲੇ ਜਨਮ ਦਾ ਬੈਰ ਆ ਤੇਰਾ?
ਪਤਾ ਨਹੀਂ।
ਹੋਏ ਦਾ ਵੈਰ ਹੋਊਗਾ ਪਿਛਲੇ ਜਨਮ ਦਾ, ਕਾਹਨੂੰ, ਹੁਣ ਤਾਂ ਹੁਣ ਦੇ ਵੈਰ, ਹੁਣ ਦੇ ਵੈਰ ਨੇ।
ਇਹ ਤਾਂ ਹੁਣ ਦਾ ਹੀ ਨੇ ਸੱਚ, ਹਜੇ ਉਹ ਪਿਛਲਾ ਤਾਂ ਇਹਦੇ ਲਈ ਬਾਅਦ ਚ ਬਣੂਗਾ।
ਵਧੀਆ ਸੀ, ਹੁਣ ਆਏ ਵਧੀਆ।
ਹਾਂ।
ਗਾਂਹ ਗਾਂਹ ਇਦੂੰ ਮਾੜਾ ਆਊਗਾ।
ਹੋਰ ਕੋਈ ਬੋਲੀ?
ਹੋਰ ਕੋਈ?
ਪਿਛਲਾ ਤਾਂ ਵਧੀਆ ਲੜਦੇ ਸੱਸਾਂ ਤੋਂ ਤਾਂ ਦੁਨੀਆ।
ਹਾਂ।
ਹਾਂ।
ਉੱਚੇ ਟਿੱਬੇ ਮੈਂ ਪੇਪਰ ਕਰਦੀ, ਉੱਚੇ ਟਿੱਬੇ ਮੈਂ ਪੇਪਰ ਕਰਦੀ, ਪੇਪਰ ਕਰਦੀ ਹਿੰਦੀ ਦਾ, ਫਿਰ ਪੈਂਦਾ ਲਿਸ਼ਕਾਰਾ ਬਿੰਦੀ ਦਾ, ਲਿਸ਼ਕਾਰਾ ਪੈਂਦਾ ਬਿੰਦੀ ਦਾ। ਹਾਂ।
ਲੱਡੂ ਖਾਧੇ ਵੀ ਬਥੇਰੇ।
ਹਾਂ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ।
ਹਾਂ, ਇੱਕ ਜਿਹੜੀ ਮੇਰੀ ਸਪੈਸ਼ਲ ਬੋਲੀ ਸੀ ਜਿਹੜੀ ਮੈਂ।
ਕਿਹੜੀ?
ਹਾਂ, ਰੁਕੋ, ਉਹ ਮੈਨੂੰ ਯਾਦ ਆ ਗਈ।
ਗੋਲ ਗੱਪੇ ਵਾਲੀ?
ਨਹੀਂ।
ਹਾਂ।
ਮੋਟੀ ਹੁੰਦੀ ਜਾਂਦੀ।
ਹਾਂ।
ਬੋਲੀ ਚੱਲ ਚੱਲ।
ਮੈਂ ਇਸ ਦਾ ਇਹਦਾ ਤੇ ਉੱਥੇ ਰੱਖੀ ਬੈਠੀ ਹੁੰਦੀ ਆ। ਸਾਗ ਸਰੋਂ ਦਾ,
ਸਰੋਂ ਦਾ ਮੱਕੀ ਦੀ ਰੋਟੀ, ਸਾਗ ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਤੂੰ ਖਾਂਦੀ? ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ।
ਵੈਸੇ ਇਹ ਬੋਲੀ ਇਹਦੇ ਆਪ ਤੇ ਲੱਗਦੀ ਆ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਝਾੜੂ, ਖੱਟ ਕੇ ਲਿਆਂਦਾ ਝਾੜੂ, ਭੂਆ ਐਸ਼ ਕਰੇ ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ ਫੁੱਫੜ ਮਾਰੇ ਝਾੜੂ।
ਫੁੱਫੜ ਨਹੀਂ ਝਾੜੂ ਚੱਕਦਾ, ਫੁੱਫੜ ਫਾਫੜ ਦੇ ਝਾੜੂ ਤੇ ਜੜਦੇ। ਫੁੱਫੜ ਪਾਣੀ ਦਾ ਗਲਾਸ ਚੱਕ ਕੇ।
ਮੈਂ ਗਈ ਸੀ ਮੇਲੇ, ਝੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਝੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੇ ਗੋਲ ਗੱਪੇ, ਮੈਂ ਖਾਧੀਆਂ ਖਿੱਲਾਂ, ਝੱਡੂ ਗੋਲ ਗੱਪੇ ਖਾ ਗਿਆ। ਨੀ ਫਿਰ ਕੀ ਹੋਇਆ? ਗੋਲ ਗੱਪਾ ਸੰਘ ਵਿੱਚ ਅੜ ਗਿਆ ਨੀ, ਗੋਲ ਗੱਪਾ ਸੰਘ ਵਿੱਚ ਅੜ ਗਿਆ ਨੀ। ਇੱਕ ਹੋਰ ਸੀ ਮਾਹੀਆ, ਉਹ ਵਾਲਾ ਸੀਗਾ।
ਭੁੱਲ ਜਾਂਦੇ ਆ ਵੀ ਤਾਂ ਵਿੱਚ ਦੀ।
ਕਿਉਂਕਿ ਹੁਣ ਮੈਨੂੰ ਇੰਨਾ ਟਾਈਮ ਹੋ ਗਿਆ ਗਾਈਆਂ ਹੀ ਨਹੀਂ ਹੈਗੀਆਂ।
ਗਾਈਆਂ ਨਹੀਂ ਸੀ। ਚੱਲ ਕੋਈ ਨਹੀਂ, ਕਹਿ ਜਿਹੜੀਆਂ ਕੁੜੀਆਂ ਬੋਲੀਆਂ ਨੂੰ ਪਿਆਰ ਕਰਦੀਆਂ ਨੇ, ਵੀਡੀਓ ਸ਼ੇਅਰ ਕਰ ਦਿਓ, ਐਂ ਕਹਿੰਦੇ।
ਹਾਂਜੀ, ਜਿਹੜੀਆਂ ਕੁੜੀਆਂ ਬੋਲੀਆਂ ਨੂੰ ਪਿਆਰ ਕਰਦੀਆਂ ਨੇ, ਉਹ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ।
ਹਾਂ, ਜਸਨੀਤ ਤਾਂ ਦੱਸਿਆ ਨਹੀਂ, ਮੇਰਾ ਨਾਂ ਜਸਨੀਤ।
ਮੇਰਾ ਨਾਮ ਜਸਨੀਤ ਕੌਰ ਚਾਹਲ, ਸੁਪਰੀਮ ਕੋਰਟ ਜੱਜ।
ਚੁੱਪ।
ਚੱਕਦਾ ਕੰਮ, ਜੱਜ ਬਣੂਗੀ ਵੱਡੀ ਹੋ ਕੇ।
ਵੱਡੀ ਹੋ ਕੇ ਜੱਜ ਬਣਨਾ ਤੈਂ, ਪਹਿਲਾਂ ਹੀ ਦੱਸਤਾ।
ਉਹ ਵੀ ਸੁਪਰੀਮ ਕੋਰਟ ਦੀ ਪੂਰੀ ਸਟੇਟ।
ਵਾਹ ਵਾਹ ਵਾਹ, ਦੇਖੋ ਕਿੱਡਾ ਵੱਡਾ ਸੁਪਨਾ ਰੱਖੀ ਬੈਠੀ ਆ। ਤੇ ਬਣੇਗੀ ਜ਼ਰੂਰ, ਕੋਈ ਚੱਕਰ ਹੀ ਨਹੀਂਗਾ, ਚੱਕਰ ਹੀ ਨਹੀਂ। ਵਾਹਿਗੁਰੂ ਤੈਨੂੰ ਤਰੱਕੀ ਬਖਸ਼ੇ, ਪੜ੍ਹ, ਦੱਬ ਕੇ ਪੜ੍ਹ ਬਸ।
ਪੜ੍ਹਦਾ ਹੁੰਦਾ, ਹੁਣ ਵੀ ਪੜ੍ਹਦਾ ਹੁੰਦਾ।
ਪੜ੍ਹਦਾ ਹੁੰਦਾ ਗਾ, ਕਿਆ ਬਾਤ ਹੈ। ਹਜੇ ਤਾਂ ਇੱਕ ਵਾਰੀ ਆਹ ਦੇਖੋ, ਆਹ ਦੇਖੋ।
ਵੀਡੀਓ ਹੀ ਬੰਦ ਹੋ ਗਈ।
ਕਿਉਂ, ਮੰਨਦੇ ਹੋ ਫਿਰ? ਇਹ ਵੀ ਮੇਰੇ ਤੇ ਜਾਣਗੇ ਇਹ ਦੋਨੇ ਜਾਣੇ।
ਔਰ ਫਿਰ ਜਿਹੇ ਜੀ ਭੂਆ ਉਹੇ ਜੇ ਗਾਹਾਂ ਭਤੀਜਾ ਭਤੀਜੀ। ਅਸੀਂ ਕਿਉਂ ਕਹਿ ਰਹੇ ਫਿਰ ਤੇਰਾ ਨਾਂ ਥੋੜੀ ਗਿਰਨ ਦੇਣਾ, ਬਾਜਾ ਅਸੀਂ ਨੇ ਚੱਕ ਹੀ ਰੱਖਣਾ ਮਗਰ। ਬੁੜੀ ਹੋ ਕੇ ਕਹਿੰਦੇ ਜਦੋਂ ਭੂਆ ਨੂੰ ਖੰਘ ਛਿੜਿਆ ਕਰੂਗੀ, ਨਾਲ ਦੀ ਨਾਲ ਅਸੀਂ ਚੱਕ ਦਿਆ ਕਰਾਂਗੇ ਕੰਮ।
ਇਹ 'ਚ ਕਿਹੜੀ ਗੱਲ ਆ ਨਾ ਕਿ ਮੈਂ ਗਾਉਂਗੀ, ਇਹ 'ਚ ਕਿਹੜੀ ਗੱਲ ਆ?
ਹੈਨਾ?
ਕਿਆ ਗਾਉਂਗੀ ਮੈਂ? ਗਾਉਂਗੀ, ਗਾਉਂਗੀ।
ਸਾਜ਼ ਨਹੀਂ ਖਰਾਬ ਹੋਣ ਦੇਣੇ ਅਸੀਂ ਨੇ।
ਹੈਂ?
ਬਸ ਸਾਜ਼ ਨਹੀਂ ਖਰਾਬ ਹੋਣ ਦੇਣੇ ਅਸੀਂ ਨੇ।
ਨਾ।